ਛੋਟੀ ਹੁੰਦੀ ਸੀ, ਜਿਹੜੇ ਸਿੱਖ ਹੋਵੇ ਉਹਦੇ ਨਾਲ ਨਾਲ ਕੋਈ ਨਾਰੀਅਲ ਤੋੜ ਤੋੜ ਕੇ ਧਰਤੀ ਤੇ ਸੁੱਟੀ ਜਾਂਦਾ ਹੋਵੇ, ਸਿਰ ਧੜਾਂ ਦੇ ਨਾਲੋਂ ਕੱਟ ਕੇ ਇੰਜ ਧਰਤੀ ਤੇ ਡਿੱਗਦੇ ਨੇ ਜਿਵੇਂ ਹਦਵਾਣੇ ਰਿੜਦੇ ਫਿਰਦੇ ਹੋਣ, ਜਿਵੇਂ ਕੋਈ ਬੱਚੇ ਖਿੱਦੋ ਖੂੰਡੀ ਖੇਡਦੇ ਹੋਣ। ਉਹਨਾਂ ਨੇ ਆਪਣੇ ਹੱਥਾਂ ਵਿੱਚ ਖੂੰਡੀਆਂ ਦੀ ਥਾਂ ਤੇ ਤਲਵਾਰਾਂ ਫੜੀਆਂ ਹੋਣ ਤੇ ਸਿਰ ਨਹੀਂ, ਇਹ ਸਿਰ ਖਿੱਦੋ ਨੇ। ਖਿੱਦੋ ਕੀ ਹੁੰਦਾ ਸੀ? ਉਹ ਸਾਡੀਆਂ ਮਾਤਾਵਾਂ ਭੈਣਾਂ ਲੀਰਾਂ ਇਤਿਆਦਿਕ ਇਕੱਠੀਆਂ ਕਰਕੇ ਉੱਤੇ ਪਿੜੀਆਂ ਪਾ ਕੇ ਬੱਚਿਆਂ ਨੂੰ ਖੇਡਣ ਵਾਸਤੇ ਬਾਲ ਆਪੇ ਬਣਾ ਦਿੰਦੀਆਂ ਸੀ, ਉਹਨੂੰ ਖਿੱਦੋ ਕਹਿ ਦਿੰਦੇ ਸੀ। ਤਾਂ ਹੀ ਕਰਕੇ ਕਹਿੰਦੇ ਹੁੰਦੇ ਸੀ ਖਿੱਦੋ ਨੂੰ ਉਧੇੜਿਆਂ ਵਿੱਚੋਂ ਕੀ ਨਿਕਲਣਾ? ਲੀਰਾਂ। ਤੋ ਕਹਿਣ ਦਾ ਭਾਵ ਸਿਰ ਉੱਥੇ ਇੰਜ ਰਿੜਦੇ ਫਿਰਦੇ ਨੇ ਜਿਵੇਂ ਜੰਗ ਦੇ ਮੈਦਾਨ ਵਿੱਚ ਖਿੱਦੋ ਰਿੜਦੇ ਫਿਰਦੇ ਹੋਣ। ਉੱਥੇ ਬਾਹਾਂ ਕੱਟੀਆਂ ਪਈਆਂ ਨੇ, ਲੱਤਾਂ ਕੱਟੀਆਂ ਪਈਆਂ ਨੇ, ਉਹ ਇੰਜ ਦਿਖਾਈ ਦੇ ਰਿਹਾ ਜਿਵੇਂ ਲੋਕੀ ਇੱਥੇ ਕੁਝ ਖਾ ਪੀ ਕੇ ਹਟੇ ਹੋਣ, ਭਾਂਡੇ ਖਿਲਰੇ ਹੋਣ, ਜਿੱਦਾਂ ਕੜਛੀਆਂ ਖਿਲਰੀਆਂ ਹੋਣ। ਇਦਾਂ ਦੀਆਂ ਜਦੋਂ ਕੱਟੀ ਹੋਈ ਬਾਂਹ ਪਈ ਹੋਵੇ ਨਾ, ਇੰਜ ਲੱਗਦੀ ਜਿਵੇਂ ਕੜਛੀ ਪਈ ਹੋਵੇ। ਇੰਜ ਦਾ ਜੰਗ ਦਾ ਦ੍ਰਿਸ਼ ਆ। ਧਰਤੀ ਦੇ ਉੱਤੇ ਪੈਰ ਰੱਖਦੇ ਨੇ, ਘੱਟਾ ਮਿੱਟੀ ਦੇ ਪਹਿਲਾਂ ਹੀ ਆ, ਉੱਥੇ ਹੁਣ ਚਿੱਕੜ ਹੋ ਗਿਆ। ਇੱਕ ਚਿੱਕੜ ਹੁੰਦਾ ਮੀਂਹ ਪੈਣ ਨਾਲ, ਇਹ ਜਿਹੜਾ ਚਿੱਕੜ ਹੋਇਆ ਖੂਨ ਨਾਲ ਹੋਇਆ, ਇਸ ਵਾਸਤੇ ਧਰਤੀ ਦਾ ਰੰਗ ਲਾਲ ਹੋਇਆ ਪਿਆ। ਤੇ ਉਹ ਜਿੱਥੇ ਪੈਰ ਰੱਖਦੇ ਨੇ, ਅੱਜ ਤੱਕ ਲੋਕਾਂ ਨੇ ਘਾਣੀ ਮਿੱਟੀ ਦੇ ਵਿੱਚ ਤੂੜੀ ਪਾ ਕੇ ਤੇ ਪਾਣੀ ਪਾ ਕੇ ਹੁੰਦੀ ਤੇ ਵੇਖੀ ਹੋਏਗੀ, ਪਰ ਕਰਤਾਰਪੁਰ ਦੀ ਜੰਗ ਵਿੱਚ ਕਿਵੇਂ ਮਿੱਟੀ ਦੇ ਵਿੱਚ ਸੂਰਮਿਆਂ ਦਾ ਲਹੂ ਡੁੱਲ ਰਿਹਾ ਸੀ, ਉਹਦੇ ਵਿੱਚ ਜਦੋਂ ਪੈਰ ਰੱਖਦੇ ਨੇ ਤੇ ਕਿਸ ਤਰੀਕੇ ਨਾਲ ਲਹੂ ਤੇ ਮਿੱਝ ਦਾ ਉੱਥੇ ਗਾਰਾ ਬਣਿਆ ਹੋਇਆ। ਬਾਬਾ ਗੁਰਦਿੱਤਾ ਜੀ ਨੇ ਉਸਮਾਨ ਖਾਨ ਨੂੰ ਮਾਰ ਮੁਕਾਇਆ, ਕਾਲੇ ਖਾਂ ਦਾ ਸਤਿਗੁਰ ਸੱਚੇ ਪਾਤਸ਼ਾਹ ਜੀ ਨੇ ਸਿਰ ਲਾਹ ਦਿੱਤਾ, ਅਨੇਕਾਂ ਦਾ ਹੀ ਉੱਥੇ ਨਾਸ਼ ਹੋ ਗਿਆ ਜਿਹੜੇ ਵੀ ਚੜ੍ਹਾਈ ਕਰਕੇ ਆਏ ਨੇ। ਬਾਬਾ ਤਿਆਗ ਮੱਲ ਜੀ ਬਿਜਲੀ ਦੀ ਰਫ਼ਤਾਰ ਵਾਂਗੂ ਜਿਵੇਂ ਆਕਾਸ਼ ਵਿੱਚੋਂ ਬਿਜਲੀ ਚਮਕਦੀ ਆ, ਇੱਕੇ ਦਮ ਬਿਜਲੀ ਚਮਕਦੀ ਫਿਰ ਅਲੋਪ ਹੋ ਜਾਂਦੀ। ਇਸ ਤਰ੍ਹਾਂ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜੰਗ ਮਚਾ ਰਹੇ ਨੇ, ਬੜਾ ਭਿਆਨਕ ਜੰਗ ਹੋ ਰਿਹਾ। ਪਰ ਜਿਹੜਾ ਬੰਦਾ ਇਸ ਸਾਰੇ ਜੰਗ ਦਾ ਜੰਗ ਦੀ ਜੜ ਸੀ, ਜਿਹੜਾ ਮੂਲ ਸੀ, ਜਿਹਦਾ ਕਰਕੇ ਇਹ ਸਾਰੀ ਜੰਗ ਹੋ ਰਹੀ ਸੀ, ਉਹਦਾ ਨਾਂ ਸੀ ਪੈਂਦੇ ਖਾਂ, ਜਿਹਨੂੰ ਸਤਿਗੁਰੂ ਜੀ ਮਹਾਰਾਜ ਨੇ ਆਪ ਪਾਲਿਆ ਪਲੋਸਿਆ ਸੀ। ਹੁਣ ਉਹਦੀ ਵਾਰੀ ਆ ਗਈ ਸੀ, ਉਹਦਾ ਸਮਾਂ ਆ ਗਿਆ ਸੀ ਮਰਨ ਦਾ, ਖਤਮ ਹੋਣ ਦਾ। ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਘੋੜੇ ਤੇ ਸਵਾਰ ਹੋ ਕੇ ਪੈਂਦੇ ਖਾਨ ਵਾਲੇ ਪਾਸੇ ਵਧੇ ਨੇ ਤੇ ਪੈਂਦੇ ਖਾਨ ਨਾਲ ਛੇਵੇਂ ਪਾਤਸ਼ਾਹ ਦਾ ਕਿਵੇਂ ਜੰਗ ਹੋਇਆ, ਕਿਵੇਂ ਮਹਾਰਾਜ ਨੇ ਆਪਣੇ ਹੱਥੀਂ ਪਾਲੇ ਨੂੰ ਆਪ ਖਤਮ ਕੀਤਾ, ਇੰਜ ਬੇਨਤੀ ਕੀਤੀ ਜਾ ਰਹੀ ਹੈ।
ਉਧਰ ਮੁਗਲਾਂ ਵਿੱਚ ਸੀ ਮਚ ਗਈ ਦੁਹਾਈ, ਮਰ ਗਏ ਸਿਪਾਹੀ ਸਲਾਰ ਜਾ ਇੱਕ ਕਿਆਮਤ ਆਈ।
ਪੈਂਦੇ ਘੋੜੇ ਆਪਣੇ ਨੂੰ ਅੱਡੀ ਲਾਈ, ਮੌਤ ਬੁਲਾ ਕੇ ਗੁਰਾਂ ਦੇ ਉਹਨੂੰ ਸਾਵੇਂ ਲਿਆਈ।
ਮੌਤ ਬਈ ਗੁਰਾ ਕਿਆ ਸੁਣ ਪੈਂਦਿਆ ਹੋਰ ਤਗੜਾ ਸ਼ੇਰਾ, ਪਹਿਲੋਂ ਕਰਕੇ ਵਾਰ ਤੂੰ ਏ ਵਾਰਿਆ ਮੇਰਾ।
ਖਾਲੀ ਗਏ ਸਭ ਵਾਰ ਪਰ ਢਿੱਲ ਲਾਇਆ ਬਥੇਰਾ, ਹੁਣ ਲੱਗਾ ਅੱਖਾਂ ਸਾਹਮਣੇ ਉਹਦੇ ਆਉਣ ਹਨੇਰਾ।
ਗੁਰਾਂ ਆਖਿਆ ਕਿਉਂ ਘਾਬਰ ਗਏ ਨਹੀਂ ਯੋਧੇ ਡਰਦੇ, ਮੌਤ ਵੇਖ ਕੇ ਸਾਹਮਣੇ ਨਾ ਕੰਬਦੇ ਠਰਦੇ।
ਲੈ ਆ ਗਿਆ ਤੇਰਾ ਅੰਤ ਹੈ ਪਰ ਘੁੱਟ ਸਬਰ ਦੇ, ਫਿਰ ਬੋਲੇ ਕਰਕੇ ਵਾਰ ਵਾਰ ਦਿਓ ਜੋਧੇ ਕਰਦੇ।
ਆ ਡਿੱਗਿਆ ਪੈਂਦੇ ਖਾਨ ਜਾ, ਡਿੱਗਿਆ ਪੈਂਦੇ ਖਾਨ ਜਾ ਸੱਟ ਖਾ ਕਰਾਰੀ, ਤਦੋਂ ਨਸੀ ਅੰਨੇ ਵਾਸੀ ਮੁਗਲਾਂ ਦੀ ਸੈਨਾ ਸਾਰੀ।
ਦਲ ਭੰਜਨ ਗੁਰ ਜਿੱਤਿਆ ਵੱਡ ਜੋਧਾ ਭਾਰੀ, ਪੈਂਦੇ ਆਖਿਆ ਬਖਸ਼ ਲੈ ਗੁਰੂ ਜਾਂਦੀ ਵਾਰੀ।
ਆ ਗੁਰਾ ਕਿਆ ਤੂੰ ਪੈਂਦਿਆ ਸੈ ਸੱਜਣ ਮੇਰਾ, ਪਰ ਹੰਕਾਰ ਨੇ ਘੱਤਿਆ ਆ ਤੈਨੂੰ ਕੇਰਾ।
ਕਲਮਾ ਪੜ ਲੈ ਆਪਣਾ ਹੁਣ ਜਾਂਦੀ ਵੇਰਾ, ਅੱਗਾ ਸਫਲਾ ਹੋ ਜਾਏ ਜੇ ਕਿਧਰੇ ਤੇਰਾ।
ਆ ਪੈਂਦੇ ਲੈਂਦਾ ਸਿਸਕੀਆਂ ਇਉਂ ਅਰਜ ਗੁਜ਼ਾਰੀ ਹਾਂ, ਪੈਂਦੇ ਲੈਂਦਾ ਸਿਸਕੀਆਂ ਇਉਂ ਅਰਜ ਗੁਜ਼ਾਰੀ, ਹਿਕੜੀ ਤੇਰੇ ਦੀਦਾਰ ਦੇ ਹੈ ਮੇਰੀ ਠਾਰੀ।
ਮੱਕਾ ਕਾਬਾ ਮੇਰੇ ਲਈ ਨਾਨਕ ਨਿਰੰਕਾਰੀ, ਲੱਗੀ ਕਲਮਾ।
ਹੋਏ ਕੇ ਤੇਰੀ ਤਲਵਾਰੀ।
ਜਦੋਂ ਪੈਂਦੇ ਖਾਂ ਨੇ ਵੇਖਿਆ ਕਿ ਮੇਰੇ ਨਾਲ ਜਿਹੜੇ ਚੜ੍ਹਾਈ ਕਰਕੇ ਆਏ ਸੀ, ਜਿੰਨੇ ਸੂਰਮੇ ਜਿਨ੍ਹਾਂ ਨੂੰ ਮੈਂ ਲੈ ਕੇ ਆਇਆ ਸਾਂ, ਉਹ ਮਾਰੇ ਗਏ ਨੇ, ਪੈਂਦੇ ਖਾਂ ਰਹਿ ਗਿਆ ਇਕੱਲਾ। ਉਹਦੇ ਹੌਸਲੇ ਪਸਤ ਹੋ ਚੁੱਕੇ ਸਨ, ਉਹਦਾ ਹੌਸਲਾ ਟੁੱਟ ਚੁੱਕਾ ਸੀ, ਪਰ ਅਜੇ ਉਹਨੂੰ ਇੱਕ ਜੰਗ ਦਾ ਪੈਂਤੜਾ ਆਉਂਦਾ ਸੀ। ਜਿਵੇਂ ਆਪਾਂ ਪਹਿਲਾਂ ਜ਼ਿਕਰ ਕੀਤਾ, ਉਹਦੇ 'ਚ ਤਾਕਤ ਬੜੀ ਸੀ।
ਜਿਹੜਾ ਸਿੱਕਾ ਹੁੰਦਾ ਨਾ, ਸਿੱਕਾ ਮੋਹਰ ਉਹਨੂੰ ਕਹਿੰਦੇ ਹੁੰਦੇ ਸੀ ਪਹਿਲਾਂ, ਮੋਰੀ ਵਾਲੇ ਪੈਸੇ ਹੁੰਦੇ ਸੀ, ਵਿੱਚ ਮੋਰੀ ਤੇ ਆਲੇ ਦੁਆਲਿਓਂ ਗੋਲ ਜਿੱਦਾਂ ਵਾਸ਼ਲ ਹੁੰਦੀ ਨਾ, ਇਦਾਂ ਦੇ ਪੈਸੇ ਹੁੰਦੇ ਸੀ। ਪੈਂਦੇ ਖਾਂ ਨੇ ਇੰਨੀ ਜ਼ਿਆਦਾ ਤਾਕਤ ਸੀ, ਉਹ ਸਿੱਕਾ ਆਪਣੀ ਹਥੇਲੀ ਤੇ ਰੱਖ ਕੇ ਜ਼ੋਰ ਨਾਲ ਅੰਗੂਠੇ ਨਾਲ ਰਗੜਦਾ ਸੀ ਤੇ ਉੱਤੋਂ ਅੱਖਰ ਮਿਟਾ ਦਿੰਦਾ ਹੁੰਦਾ ਸੀ। ਲੋਕੀ ਤੇ ਬੰਦਿਆਂ ਨਾਲ ਮੁਕਾਬਲਾ ਕਰਦੇ ਆ। ਪੈਂਦੇ ਖਾਂ ਜੇ ਕਿਸੇ ਝੋਟੇ ਦੇ, ਕਿਸੇ ਬਲਦ ਦੇ ਸਿੰਗ ਫੜ ਲਵੇ ਨਾ, ਸਿੰਗ ਉਸ ਬਲਦ ਝੋਟੇ ਕੋਲੋਂ ਹਿੱਲਿਆ ਨਹੀਂ ਸੀ ਜਾਂਦਾ, ਉਹ ਭਵਾਟਨੀ ਖਾ ਕੇ ਧਰਤੀ ਤੇ ਡਿੱਗ ਜਾਂਦਾ ਸੀ। ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਉਹਨੂੰ ਇੱਕ ਵਾਰ ਹੋਰ ਸਿਖਾਇਆ ਸੀ ਜੰਗ ਦਾ ਖਾਸ ਤਰੀਕਾ। ਉਹ ਇਹ ਸੀ ਵੀ ਜਦੋਂ ਮੰਨ ਲਓ ਤੁਹਾਡੇ ਸਾਰੇ ਸ਼ਸਤਰ ਟੁੱਟ ਜਾਣ, ਖਤਮ ਹੋ ਜਾਣ, ਤੁਸੀਂ ਹੋ ਜਾਓ ਨਿਹੱਥੇ, ਫੇਰ ਉੱਥੇ ਕੀ ਕਰਨਾ? ਸਿਰ ਦੇ ਉੱਤੇ ਲੋਹੇ ਦਾ ਟੋਪ ਆ ਪੈਂਦੇ ਖਾਂ ਦੇ, ਸਰੀਰ ਤੇ ਸੰਜੋ ਪਾਈ ਹੋਈ, ਗਰਦਨ ਢੱਕੀ ਹੋਈ, ਵਾਰ ਕੋਈ ਕਰ ਕਿੱਥੇ ਦਊ। ਫੇਰ ਉਹਨੇ ਉਹ ਤਰੀਕਾ ਵਰਤਿਆ। ਉਹ ਤਰੀਕਾ ਸੀ ਵੀ ਕਿਸੇ ਸਵਾਰ ਦੇ ਭੱਜ ਕੇ ਘੋੜੇ ਦੇ ਥੱਲੇ ਵੜ ਜਾਣਾ ਤੇ ਘੋੜੇ ਨੂੰ ਉਸ ਸਵਾਰ ਦੇ ਸਮੇਤ ਹੀ ਚੁੱਕ ਕੇ ਪਟਕਾ ਕੇ ਧਰਤੀ ਤੇ ਮਾਰਨਾ। ਹੁਣ ਪੈਂਦੇ ਖਾਂ ਸੋਚਦਾ ਵੀ ਮੈਂ ਛੇਵੇਂ ਪਾਤਸ਼ਾਹ ਦੇ ਘੋੜੇ ਥੱਲੇ ਵੜ ਕੇ ਤੇ ਘੋੜੇ ਨੂੰ ਚੁੱਕ ਕੇ ਧਰਤੀ ਤੇ ਮਾਰਾਂ ਤੇ ਬਾਅਦ 'ਚ ਇਹਨਾਂ ਨੂੰ ਖਤਮ ਕਰਾਂਗਾ। ਜਦੋਂ ਪੈਂਦੇ ਖਾਂ ਉਧਰ ਨੂੰ ਵਧਿਆ ਤੇ ਕਹਿੰਦੇ ਨੇ ਜਿਹੜਾ ਚੇਲਾ ਚੇਲਾ ਹੀ ਹੁੰਦਾ ਤੇ ਗੁਰੂ ਗੁਰੂ ਹੀ ਹੁੰਦਾ। ਹੁਣ ਛੇਵੇਂ ਪਾਤਸ਼ਾਹ ਨੇ ਇਹਦਾ ਤੋੜ ਵੀ ਸੀ ਨਾ, ਜੇ ਕਿਸੇ ਨੂੰ ਕੋਈ ਤਰੀਕਾ ਦੱਸਿਆ ਹੋਵੇ ਉਹਦੇ ਉਹਦਾ ਮੁਕਾਬਲਾ ਕਿੱਦਾਂ ਕਰਨਾ, ਇਹ ਵੀ ਟੈਕਨੀਕ ਹੁੰਦੀ। ਜਦੋਂ ਨੇ ਇਹ ਤਰੀਕਾ ਵਰਤਿਆ, ਭੱਜ ਕੇ ਘੋੜੇ ਥੱਲੇ ਵੜਨ ਲੱਗਾ, ਸਤਿਗੁਰੂ ਜੀ ਮਹਾਰਾਜ ਦੇ ਕੋਲ ਜਿਹੜੀ ਢਾਲ ਸੀ ਨਾ, ਮਹਾਰਾਜ ਨੇ ਉਹ ਢਾਲ ਫੜੀ ਤੇ ਪੈਂਦੇ ਖਾਂ ਦੇ ਸਿਰ 'ਚ ਮਾਰੀ। ਪੈਂਦੇ ਪੈਂਦੇ ਖਾਂ ਦੀਆਂ ਅੱਖਾਂ ਦੇ ਅੱਗੇ ਆ ਗਿਆ ਹਨੇਰਾ, ਭਵਾਟਨੀ ਖਾ ਕੇ ਜਦੋਂ ਡਿੱਗਿਆ, ਸਤਿਗੁਰੂ ਜੀ ਮਹਾਰਾਜ ਆਪੇ ਘੋੜੇ ਤੋਂ ਥੱਲੇ ਉਤਰ ਆਏ। ਸਤਿਗੁਰੂ ਜੀ ਮਹਾਰਾਜ ਕਹਿਣ ਲੱਗੇ, ਪੈਂਦੇ ਖਾਂ ਸਾਡੀ ਮਜਬੂਰੀ ਬਣ ਗਈ, ਤੈਨੂੰ ਮਾਰਨ ਨੂੰ ਸਾਡਾ ਦਿਲ ਤੇ ਨਹੀਂ ਸੀ ਕਰਦਾ। ਕਦੇ ਕੋਈ ਆਪਣੇ ਬੱਚੇ ਨੂੰ ਵੀ ਮਾਰਦਾ ਹੁੰਦਾ, ਪਰ ਕਈ ਵਾਰੀ ਮੌਕਾ ਹੀ ਐਸਾ ਬਣ ਜਾਂਦਾ, ਹੁਣ ਤੂੰ ਗੁਰੂ ਘਰ ਦੇ ਉੱਤੇ ਹੀ ਚੜ੍ਹਾਈ ਕਰ ਆਇਆ ਤੇ ਗੁਰੂ ਘਰ ਦੇ ਵਿੱਚ ਤੇ ਦੋ ਚੀਜ਼ਾਂ ਹਰ ਸਮੇਂ ਤਿਆਰ ਰਹਿੰਦੀਆਂ ਨੇ, ਇੱਕ ਦੇਗ, ਇੱਕ ਤੇਗ। ਜਿਹਨੂੰ ਲੱਗੇ ਭੁੱਖ ਉਹ ਦੇਗ ਛਕ ਲਵੇ, ਕੜਾਹ ਪ੍ਰਸ਼ਾਦ ਛਕੇ, ਲੰਗਰ ਛਕੇ। ਤੇ ਜੇ ਕਿਸੇ ਬੰਦੇ ਦਾ ਹੰਕਾਰ ਵਧਿਆ ਹੋਵੇ ਉਹਦੇ ਵਾਸਤੇ ਤੇਗਾਂ ਰੱਖੀਆਂ ਹੁੰਦੀਆਂ ਨੇ। ਇਸ ਵਾਸਤੇ ਪੈਂਦੇ ਖਾਂ ਤੇਰਾ ਹੁਣ ਹਾਲ ਹੀ ਇਹ ਸੀ। ਜੋ ਮਹਾਰਾਜ ਸੂਰਜ ਚਮਕਦਾ ਸੀ, ਛੇਵੇਂ ਪਾਤਸ਼ਾਹ ਘੋੜੇ ਤੋਂ ਥੱਲੇ ਉਤਰ ਕੇ ਉਹਦੇ ਮੂੰਹ ਦੇ ਉੱਤੇ ਢਾਲ ਦੀ ਛਾਂ ਕਰਦੇ ਆ। ਉਹਨੂੰ ਮਹਾਰਾਜ ਕਹਿੰਦੇ, ਪੈਂਦੇ ਖਾਂ ਹੋਸ਼ ਚ ਆ। ਸਤਿਗੁਰੂ ਜੀ ਕਹਿਣ ਲੱਗੇ, ਤੇਰਾ ਆਖਰੀ ਸਮਾਂ, ਤੂੰ ਮੁਸਲਮਾਨ ਆ, ਏਦਾਂ ਕਰ ਤੂੰ ਜਾਂਦੀ ਵਾਰੀ ਹੁਣ ਅੱਲਾਹ ਤਾਲਾ ਨੂੰ ਯਾਦ ਕਰ ਲਾ, ਕਲਮਾ ਪੜ੍ਹ ਲਾ। ਪੈਂਦੇ ਖਾਂ ਕਹਿਣ ਲੱਗਾ, ਨਹੀਂ ਮਹਾਰਾਜ, ਹੁਣ ਕਾਹਦੇ ਕਲਮੇ ਪੜ੍ਹਨੇ ਤੇ ਕਾਹਦਾ ਖੁਦਾ ਨੂੰ ਯਾਦ ਕਰਨਾ, ਸੱਚੇ ਪਾਤਸ਼ਾਹ ਜੀ ਮੇਰੀਆਂ ਭੁੱਲਾਂ ਗਲਤੀਆਂ ਨੂੰ ਮਾਫ ਕਰ ਦਿਓ। ਸਤਿਗੁਰ ਸੱਚੇ ਪਾਤਸ਼ਾਹ ਜੀ ਹੁਣ ਤੇ ਤੁਹਾਡੀ ਜਿਹੜੀ ਕਿਰਪਾ, ਤੁਸੀਂ ਹੀ ਮੇਰੇ ਵਾਸਤੇ ਅੱਲਾ ਹੋ, ਤੇ ਜਿਹੜੀ ਤੁਹਾਡੀ ਤਲਵਾਰ ਆ ਇਹੋ ਹੀ ਮੇਰੇ ਵਾਸਤੇ ਕਲਮਾ ਹੈ। ਸੱਚੇ ਪਾਤਸ਼ਾਹ ਜੀ, ਮੈਂ ਭੁੱਲ ਗਿਆ, ਮੈਂ ਅਕਿਰਤ ਘਣ ਬਣ ਗਿਆ। ਕਿਵੇਂ ਮਹਾਰਾਜ ਤੁਸੀਂ ਮੈਨੂੰ ਨਿੱਕੇ ਬੱਚੇ ਨੂੰ ਪਾਲਿਆ, ਮੇਰੇ ਮੂੰਹ 'ਚ ਬੁਰਕੀਆਂ ਦੇ ਦੇ ਕੇ ਮੇਰੀ ਸਾਂਭ ਸੰਭਾਲ ਕਰਦੇ ਰਹੇ, ਮੈਨੂੰ ਪਾਲਦੇ ਪਲੋਸਦੇ ਰਹੇ, ਤੇ ਸਤਿਗੁਰੂ ਜੀ ਮੈਂ ਤੁਹਾਡੇ ਪਰਉਪਕਾਰਾਂ ਨੂੰ ਵਿਸਾਰ ਕੇ ਤੇ ਸਾਰਾ ਕੁਝ ਹੀ ਭੁਲਾ ਬੈਠਾ, ਤੇ ਤੁਹਾਡੇ ਉੱਤੇ ਹੀ ਮਹਾਰਾਜ ਮੈਂ ਚੜ੍ਹਾਈ ਕਰਕੇ ਆ ਗਿਆ। ਇਸ ਵਾਸਤੇ ਸਤਿਗੁਰੂ ਜੀ ਮੈਨੂੰ ਹੁਣ ਕਿਸੇ ਕਲਮੇ ਦੀ ਲੋੜ ਨਹੀਂ, ਜੇ ਤੁਸੀਂ ਬਖਸ਼ ਦਿਓਗੇ ਤੇ ਮੈਨੂੰ ਭਿਸ਼ਤ ਬਹਿਸ਼ਤ, ਮੁਸਲਮਾਨ ਲੋਕੀ ਸਵਰਗਾਂ ਨੂੰ ਬਹਿਸ਼ਤ ਕਹਿੰਦੇ ਨੇ, ਉਹ ਮਹਾਰਾਜ ਤੁਹਾਡੀ ਕਿਰਪਾ ਨਾਲ ਹੀ ਮੈਨੂੰ ਮਿਲ ਜਾਣੀ ਆ। ਉਹਨੇ ਸਤਿਗੁਰੂ ਜੀ ਮਹਾਰਾਜ ਦੇ ਅੱਗੇ ਸਿਰ ਨਿਵਾਇਆ ਤੇ ਬੇਹੋਸ਼ ਹੋਇਆ ਪਿਆ ਸੀ, ਉਹਦੇ ਪ੍ਰਾਣ ਨਿਕਲ ਗਏ। ਕਰਤਾਰਪੁਰ ਸਾਹਿਬ ਦੀ ਜਿਹੜੀ ਜੰਗ ਸੀ ਉਹ ਜਿੱਤੀ ਗਈ ਆ। ਸਾਰੇ ਪਾਸੇ ਬਹੁਤ ਸੰਗਤਾਂ ਨੇ ਵਧਾਈਆਂ ਦਿੱਤੀਆਂ। ਤਬ ਸ਼੍ਰੀ ਮੁਖ ਵਾਕ ਸਤਿਗੁਰ ਤਿਸ ਕਹਾ, ਤੂੰ ਤੋ ਮਿੱਤਰ ਹਮਾਰਾ ਰਹਾ। ਇਹ ਮਹਿਮਾ ਪ੍ਰਕਾਸ਼ ਗ੍ਰੰਥ ਦੇ ਬਚਨ ਨੇ। ਪੜ੍ਹ ਕਲਮਾ ਮੁਖ ਨਬੀ ਰਸੂਲ, ਇਸ ਵੇਲੇ ਮਤ ਜਾਵੋ ਭੂਲ। ਕਰੀ ਬਾਤ ਪੈਂਦੇ ਪ੍ਰੇਮ ਰਸ ਪਾਗੀ, ਤੁਮਰੀ ਤਰਵਾਰ ਕਲਮਾ ਹੋਏ ਲਾਗੀ। ਸਤਿਗੁਰੂ ਜੀ ਮਹਾਰਾਜ ਤੁਹਾਡੀ ਤਲਵਾਰ ਹੀ ਮੇਰੇ ਵਾਸਤੇ ਕਲਮਾ ਹੈ, ਤੁਹਾਡੇ ਹੱਥੋਂ ਮੈਂ ਮਾਰਿਆ ਗਿਆ, ਮਹਾਰਾਜ ਮੇਰੀ ਮੁਕਤੀ ਆਪੇ ਹੋ ਜਾਣੀ, ਮੈਨੂੰ ਮਾਫ ਕਰੋ। ਇਹ ਸੀ ਕਰਤਾਰਪੁਰ ਦਾ ਜੰਗ, ਜਿਹਦੇ ਵਿੱਚ ਆਪਾਂ ਇਹ ਸੁਣਦੇ ਕਈ ਵਾਰੀ ਵੀ ਗੁਰੂ ਤੇਗ ਬਹਾਦਰ ਸਾਹਿਬ ਦਾ ਨਾਮ ਤਾਂ ਕਰਕੇ ਤੇਗ ਬਹਾਦਰ ਪਿਆ, ਪਹਿਲਾਂ ਇਹਨਾਂ ਦਾ ਨਾਮ ਤਿਆਗ ਮੱਲ ਸੀ। ਇਸ ਤੋਂ ਅੱਗੇ ਕੀ ਕੁਝ ਵਾਪਰਿਆ ਉਹ ਆਪ ਸੰਗਤਾਂ ਆਉਣ ਵਾਲੇ ਸਮੇਂ ਵਿੱਚ ਸਰਵਣ ਕਰੋਗੇ, ਕਿਵੇਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਮਹਾਰਾਜ ਨੇ ਫਿਰ ਆਪਣਾ ਅੰਤਮ ਸਮਾਂ ਨੇੜੇ ਆਇਆ ਜਾਣ ਕੇ ਆਪਣੇ ਤੋਂ ਸੱਤਵੀਂ ਥਾਂ ਦੇ ਉੱਤੇ ਕਿਹਨਾਂ ਨੂੰ ਗੁਰਤਾ ਗੱਦੀ ਦੇ ਉੱਤੇ ਬਿਰਾਜਮਾਨ ਕੀਤਾ, ਤੇ ਜਿਹੜਾ ਚਾਹੁੰਦਾ ਸੀ ਮੈਂ ਗੱਦੀ ਤੇ ਬਵਾਂ ਧੀਰ ਮੱਲ, ਉਹ ਹੱਥ ਹੀ ਮਲਦਾ ਰਹਿ ਗਿਆ ਤੇ ਉਹਨੂੰ ਬੜਾ ਇਸ ਚੀਜ਼ ਦੀ ਰੰਜਿਸ਼ ਸੀ, ਉਹ ਗੁਰੂ ਘਰ ਦਾ ਵਿਰੋਧੀ ਬਣ ਗਿਆ। ਅੱਜ ਦੇ ਵਕਤ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਭਾਈ ਭਗਤ।